ਤੇ ਹੈ। ਲੋ ਸਾਹਮਣੇ ਕਬੱਡੀ ਕਹਿੰਦੇ ਮਨੀ ਨੋਇਨ ਮੇਰੇ ਵੀਰੋ, ਕਾਲੇ ਬੂਲੇ ਦੀ ਧਰਤੀ ਦਾ ਪਾਉਂਦਾ ਹੋਇਆ। ਲੋ ਦੂਜੇ ਪਾਸੇ ਕਹਿੰਦੇ ਗੁੱਟ ਫੜਿਆ ਹੋਇਆ, ਉੱਡਦਾ ਹੋਇਆ ਰੇਤਾ, ਕਿਉਂ ਵੇਖ ਪੈ ਗਿਆ ਵਿੱਚ, ਉਹ ਉੱਡਦਾ ਵਿੱਚ ਮੈਦਾਨ ਦੇ ਰੇਤਾ।
ਇਹ ਇੱਕ ਇੱਕ ਸਿਫਤ ਬਣਦੀ ਆ ਵੀ ਆ ਆਏ ਮੇਰੇ ਵੀਰੋ ਦਿਲਬਰ ਝਨੇਰ ਦਾ ਸੁਪੁੱਤਰ ਆਸ਼ੂ ਨੌਜਵਾਨ ਖੇਡ ਆਏ ਨਿਊਜ਼ੀਲੈਂਡ ਦੇ ਮੈਦਾਨਾਂ 'ਚ। ਜਦੋਂ ਇਹਨਾਂ ਦਾ ਮੈਚ ਆਇਆ ਨਾ ਤਾਂ ਦਿਲਬਰ ਬਾਈ ਇੱਕ ਸੀਨੀਅਰ ਪਲੇਅਰ ਹੈ, ਉਹ ਆਪ ਬਾਹਰ ਹੋ ਗਿਆ ਤੇ ਉਹਨੇ ਘਰਾਚੋਂ ਵਾਲੇ ਕਸ਼ਮੀਰੀ ਨੂੰ ਕਿਹਾ ਵੀ ਲੋਕਾਂ ਦੇ ਮਨ 'ਚ ਇਹ ਨਾ ਹੋਵੇ ਵੀ ਬਾਪ ਆ ਜਿਹੜਾ ਉਹ ਪੱਖ ਕਰ ਗਿਆ। ਬਹੁਤ ਸੋਹਣੀ ਸੋਚ ਹੈ ਸਾਡਾ ਵੀਰ ਦਿਲਬਰ ਝਨੇਰ ਵਾਲਾ। ਲਓ ਸਾਹਮਣੇ ਪਈ ਹੋਈ ਕਬੱਡੀ ਹੈ, ਕਾਲੇ ਬੂਲੇ ਵਾਲੇ ਤਿੰਨ ਤੇ ਤਿੰਨ ਚਾਰ ਮੇਰੇ ਮਿੱਤਰੋ। ਲਓ ਸੱਤਾ
ਉਧਰ ਸਾਡੇ ਵੀਰ ਆਖ ਰਹੇ ਨੇ ਵੀ ਸੱਤਾ ਜਿੰਨੇ ਵੀ ਜੱਫੇ ਲਾਵੇਗਾ ਯਾਦੇ ਫੌਜੀ ਤੇ ਕੁਲਵੀਰ ਛੰਨਾ ਵੱਲੋਂ ਉਹਨੇ ਦੋ ਦੋ ਸੌ ਦੇ ਮਾਨ ਦਿੱਤੇ ਜਾਣੇ ਮੇਰੇ ਮਿੱਤਰੋ। ਲੋ ਉਧਰਲੇ ਪਾਸੇ ਕਹਿੰਦੇ ਕਾਲੇ ਬੂਲੇ ਵਾਲਾ, ਉਹ ਕਾਲੇ ਬੂਲੇ ਵਾਲਾ ਪਰਮ ਮੇਰੇ ਮਿੱਤਰੋ ਇਸ ਵੇਲੇ ਮੈਦਾਨ ਦੇ ਵਿੱਚ ਜੱਫਾ ਲਾਉਂਦਾ ਹੋਇਆ।
ਇਹ ਇਧਰ ਵਾਹ ਉਹ ਸੋਹਣਿਆ। ਇਧਰ ਸਾਡਾ ਬਾਈ ਦਰਸ਼ੀ ਗੰਡੇ ਵਾਲੀ ਆ ਜਿਹੜਾ ਦਿਲਬਰ ਦੇ ਬੇਟੇ ਦੇ ਲਈ ਸੌ ਦੇ ਮਾਣ ਜਿਹੜੇ ਉਹ ਜਾਨਾ ਹੋਇਆ ਪ੍ਰਾਪਤ ਕਰ ਲਏ। ਆਓ ਨੌਜਵਾਨ ਕਾਲਾ ਭਲਵਾਨ ਮੇਰੇ ਵੀਰੇ।
ਆਨੀ ਦੁਨੀਆ ਨੱਚ ਪਈ।
ਉਧਰ ਸਾਡਾ ਵੀਰ ਅਵਤਾਰ ਸਿੰਘ ਖੀਪਲ ਸਾਡੇ ਲਈ ਬਹੁਤ ਸਾਰਾ ਪਿਆਰ ਪੁੱਜਦਾ ਕਰਦਾ ਹੈ।
ਇੱਕ ਗੱਲ ਨਿੰਮੇ, ਇੱਕ ਮਿੰਟ ਵੀਰੇ, ਬਾਅਦ ਚ ਬਾਈ ਸਾਡੇ ਕੋਈ ਕਿਰਦਾਰ ਤੇ ਉਂਗਲੀ ਨਾ ਚੱਕੇ, ਜਿਹਨੇ ਪੈਸੇ ਬਣਾਉਣੇ ਹੱਥ ਤੇ ਧਰ ਦੂ। ਬਾਅਦ ਚ ਦੇਖ ਪਲੇਅਰਾਂ ਦੀ ਨੰਗੇ ਪਿੰਡੇ ਦੀ ਕਮਾਈ ਹੈ, ਮੇਰੇ ਗੁੱਛਾ ਨਾ ਕਰਿਓ ਕੋਈ ਵੀ ਭਰਾ, ਮੁੜ ਕੇ ਇਹਨਾਂ ਦੇ ਆ ਕੇ ਸਾਨੂੰ ਕਹਿਣਾ ਬਾਈ ਤੂੰ ਬੋਲੇ ਸੀ। ਪਲੀਜ਼ ਮੇਰੀ ਇੱਕ ਰਿਕੁਐਸਟ ਹੀ ਹੈ, ਨਿੰਮੇ ਪੈਸੇ ਨਾਲ ਹੁੰਦੀ ਫੜ ਲਈ।
ਬਿਲਕੁਲ ਪੈਸੇ ਦਾ ਨਗਦੋ ਨਗਦੀ ਵਾਲਾ ਹਿਸਾਬ ਹੈ ਜੀ, ਕੋਈ ਚੱਕਰ ਨਹੀਂ। ਉਧਰ ਸਾਡਾ ਵੀਰ
ਗੋਲਡੀ, ਇੱਕ ਮਿੰਟ, ਗੋਲਡੀ ਫੌਜੀ ਵੱਲੋਂ ਜੇਕਰ ਸੱਤਾ ਜੱਫਾ ਲਾਵੇਗਾ ਪੰਜ ਸੌ ਮੇਰੇ ਕੋਲੇ ਆ ਗਿਆ, ਸੌ ਬਾਈ ਦਰਸੀ ਦਾ ਵੀ ਆ ਗਿਆ ਦਿਲਬਰ ਦੇ ਪੁੱਤਰ ਲਈ। ਇਹ ਬਾਈ ਮਾਫੀ ਚਾਹੁੰਦੇ ਆ, ਕਈ ਵਾਰੀ ਬੰਦਾ ਸਲਟੀ ਵਾਟਰ ਲਾ ਕੇ ਨਾ। ਆਓ ਸੱਤਾ ਇਧਰ ਆਓ ਸੋਹਣਿਆ, ਆਓ ਸਾਹਮਣੇ
ਲੋ ਸੱਤੇ ਦੇ ਜੱਫੇ ਦੇ ਉੱਤੇ ਯਾਦੇ ਫੌਜੀ ਤੇ ਕੁਲਵੀਰ ਛੰਨਾ ਵੱਲੋਂ ਦੋ ਸੌ ਦਾ ਨੋਟ ਪੁੱਜਦਾ ਕਰ ਦਿੱਤਾ ਗਿਆ ਮੇਰੇ ਵੀਰੋ। ਆਹ ਜੱਫੇ ਦੇ ਉੱਤੇ ਆ ਕਹਿੰਦੇ ਸੱਤਾ ਕਾਲੇ ਬੂਲੇ ਦੀ ਧਰਤੀ ਦਾ ਮੇਰੇ ਵੀਰੋ।
ਆ ਜੱਫੇ ਦਾ ਪੰਜ ਸੌ ਰੁਪਇਆ ਮੇਰੇ ਕੋਲੇ ਵੀ ਲੈ ਜਾਵੇ ਜਾਫੇ ਦਾ, ਫੌਜੀ ਬਾਈ ਵੱਲੋਂ ਆਇਆ। ਲਓ ਸਾਹਮਣੇ ਪਹਿਲਵਾਨ ਸਿੰਘ ਨੌਜਵਾਨ ਕਾਲੂ, ਵਾਹ ਇਹ ਸੁਣਿਆ ਝਨੇਰ ਪਿੰਡ ਦਿਲਬਰ ਨੇ ਮਸ਼ਹੂਰ ਕਰਿਆ, ਕਾਲੇ ਨੇ ਮਸ਼ਹੂਰ ਕਰਿਆ। ਮਾਂ ਖੇਡ ਕਬੱਡੀ ਦਾ ਵੱਡੇ ਮੱਲ ਹੋਇਆ ਝਨੇਰ ਪਿੰਡ ਦੇ ਵਿੱਚ। ਲਓ ਸਾਹਮਣੇ ਨੌਜਵਾਨ ਚੜ੍ਹਦੀ ਬਰੇਸ ਵਾਲਾ, ਆਓ ਬਾਈਆਂ ਕਿਸਾਨਾਂ ਦੀ ਉਮਰ ਦਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲਓ ਪ੍ਰਦੀਪ ਨੌਜਵਾਨ ਆਓ
ਲੋ ਇਧਰ ਸਾਡਾ ਵੀਰ ਲੋ ਉਧਰਲੇ ਪਾਸੇ ਕਹਿੰਦੇ ਪਰਮ ਨਾ ਹੋਈ ਮੇਰੇ ਮਿੱਤਰ ਇਸ ਵੇਲੇ ਕਾਲੇ ਕੇ ਕਾਲੇ ਬੂਲੇ ਵਾਲਾ ਜੱਫਾ ਲਾਉਂਦਾ ਹੋਇਆ। ਉਹ ਮਾਰ ਦਿਓ ਲਲਕਾਰਾ ਮੇਰੇ ਵੀਰੇ।
ਭਈ ਵਾਹ, ਦੁਨੀਆ ਨੱਚ ਪਈ।
ਵਾਹ ਕਿ ਮਾਰਦੇ ਫੱਟਾਂ।
ਦੁਨੀਆ ਕਹਿੰਦੇ ਨੱਚ ਉੱਠੀ ਹੈ ਮੇਰੇ ਵੀਰੋ।
ਵਾਹ
ਲੋ ਆ ਜੱਫੇ ਦੇ ਉੱਤੇ ਯਾਦਾ ਫੌਜੀ ਤੇ ਕੁਲਵੀਰ ਛੰਨਾ ਵੱਲੋਂ ਦੋ ਸੌ ਦਾ ਨਾਮ ਕਹਿੰਦੇ ਪਰਮ ਕਾਲੇ ਬੂਲੇ ਦੇ ਲਈ ਪੁੱਜਦਾ ਕਰਨਗੇ ਸਾਡੇ ਵੀਰ। ਲਓ ਸਾਹਮਣੇ ਪਈ ਹੋਈ ਕਬੱਡੀ।
ਇਧਰੋਂ ਸਾਡੇ ਭਰਾ ਐਮੀਗ੍ਰੇਸ਼ਨ ਵਾਲੇ ਕਹਿੰਦੇ ਵੀ ਆਹ ਨੌਜਵਾਨ ਨੂੰ ਵੱਡੇ ਮਾਨ ਸਨਮਾਨ ਬਖਸ਼ੇ ਜਾਣੇ ਆ ਜੇਕਰ ਭੱਜ ਗਿਆ। ਲਓ ਸਾਹਮਣੇ ਨੌਜਵਾਨ ਆਸ਼ੂ ਹੈ ਮੇਰੇ ਵੀਰੋ, ਆਹ ਸੁਣਿਆ ਦਲ
ਲਓ ਕੀ ਗੋਵੀਰ, ਤੈਨੂੰ ਮੁਬਾਰਕਬਾਦ ਹੈ।
ਦਿਲਬਰ ਝਨੇਰ ਦਾ, ਦਿਲਬਰ ਝਨੇਰ ਦਾ ਸੁਪੁੱਤਰ ਲਾ ਤਕੜਾ ਜੱਫਾ ਆਸ਼ੂ, ਲਾ ਤਕੜਾ ਜੱਫਾ।
ਬਾਗੀ
ਇਧਰੋਂ ਸੌ ਰੁਪਇਆ ਹੋਰ ਆਇਆ ਦਿਲਬਰ ਦੇ ਲਈ, ਝਨੇਰ ਵਾਲੇ ਆਸ਼ੂ ਦੇ ਲਈ। ਲਓ ਸਾਹਮਣੇ ਛੱਤਾ ਫਿਰ ਤਿਆਰ ਬਰਤਰ ਵਿਆਹ ਉਹ ਸੋਹਣਿਆ।
ਆਹੋ, ਲੋ ਸੱਤੇ ਦੇ ਆ ਜੱਫੇ ਦੇ ਉੱਤੇ ਵੀ ਮੇਰੇ ਵੀਰੋ ਯਾਦਾ ਫੌਜੀ ਛੰਨਾ ਤੇ ਕੁਲਵੀਰ ਛੰਨਾ ਵੱਲੋਂ ਦੋ ਸੌ ਦਾ ਹੋਰ ਜਿਹੜਾ ਨੋਟ ਪੁੱਜਦਾ ਕਰ ਦਿੱਤਾ ਗਿਆ ਹੈ। ਲੋ ਸੱਤੇ ਦਾ ਵੀਰ ਕਹਿੰਦੇ ਮਨੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਭਾਈਆਂ ਪਿੱਛੇ ਭਾਈ ਹੋਣੀ ਨਾਲ ਨੇ ਲੜ ਜਾਂਦੇ, ਕਿ ਲੋੜ ਪਵੇ ਤਾਂ ਵੀਰੇ ਪਰਬਤ ਬਣ ਕੇ ਖੜ ਜਾਂਦੇ, ਕਿ ਜ਼ਿੰਦਗੀ ਦੇ ਫਲ ਵਿੱਚ ਸੱਜਣਾ ਡਾਢੀ ਸਾਂਝ ਇਹਨਾਂ ਰਾਵਾਂ ਦੀ, ਹੋਰ ਕੋਈ ਥਾਂ ਲੈ ਨਹੀਂ ਸਕਦਾ ਮਿੱਤਰੋ ਸਕੇ ਭਰਾਵਾਂ ਦੀ। ਲੋ ਲੱਗਦਾ
ਆਹੋ, ਵਾਹ ਸੋਹਣਿਆ ਬਾਈ। ਜੇਕਰ ਤੁਹਾਨੂੰ ਨਰੋਰ ਪਿੰਡ ਦੇ ਮੈਚ ਵਧੀਆ ਲੱਗੇ ਦਰਸ਼ਕੋ, ਤਾੜੀਆਂ ਮਾਰੋ ਯਾਰ ਇੱਕ ਵਾਰ ਬੱਲੇ ਮੁੰਡੇ ਦੇ ਲਈ।
ਜ਼ੋਰਦਾਰ ਤਾੜੀ ਮਾਰਦੇ, ਜ਼ੋਰਦਾਰ।
ਵਾਹ ਸੋਹਣੇ। ਅੱਜ ਮੈਨੂੰ ਦੋ ਹਜ਼ਾਰ ਸੱਤ ਤੇ ਅੱਠ ਦਾ ਮਾਹੌਲ ਯਾਦ ਆਉਂਦਾ ਵੀ ਇਦਾਂ ਦੇ ਮੈਚ ਆਪਣੇ ਇਲਾਕੇ ਦੇ ਵਿੱਚ ਬਹੁਤ ਹੁੰਦੇ ਸਨ। ਲਓ ਸਤਿਗੁਰ ਦਾ ਛੋਟਾ ਵੀਰ ਮਨੀ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ। ਲਓ ਸਾਹਮਣੇ ਆਸ਼ੂ ਤਿਆਰ ਹੈ। ਝਨੇਰ ਪਿੰਡ ਸਟਾਰਾਂ ਦਾ ਪਿੰਡ ਹੈ। ਲਓ ਪਰ ਦੇਖਦਾ ਮੈਂ ਕਸ਼ਮੀਰਾ ਘਰਾਚੋਂ ਵਾਲਾ ਵਾਈਟ ਜਿਹੜਾ ਉਹ ਰੇਡਰ ਦੇ ਲਈ ਜੁੜਦਾ ਹੋਇਆ। ਮੈਚ ਸਮਾਪਤ ਹੈ। ਚੱਲਦੇ ਮੈਚ ਚੋਂ ਕਾਲੇ ਬੋਲੇ ਦੀ ਟੀਮ ਇਹ ਲੱਖੇ ਬਾਈ ਜੇਤੂ ਹੈ ਜੀ।
ਨਿੰਮੇ ਸਿੱਧੂ।
ਹਾਂਜੀ ਜਨਾਬ,
ਨਿੰਮੇ ਦੱਸੀ ਮਾੜਾ ਜਿਹਾ, ਕਾਲਾ ਬੋਲਾ ਜਿੱਤ ਗਈ ਨਾ?
ਬਿਲਕੁਲ ਜੀ।
ਠੀਕ ਹੈ ਜੀ, ਆ ਪੰਜ ਸੌ ਰੁਪਈਆ ਸੱਤੇ।